उसने ऐसी मोहब्बत की के कोई कर नहीं सकता। किसी के प्यार के बदले यूं कोई मर नहीं सकता। दुखी हुआ वो मेरी खातिर।
दुखी हुआ वो मेरी खातिर।
Online Gospel Ministry ਦੇ 1079ਵੇਂ episode ਵਿੱਚ ਆਪ ਸਭ ਦਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ 13ਵੇਂ ਅਧਿਆਇ ਦੀ 45ਵੀਂ ਤੇ 46ਵੀਂ ਆਇਤ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਫਿਰ ਸੁਰਗ ਦਾ ਰਾਜ ਇੱਕ ਵਪਾਰੀ ਵਰਗਾ ਹੈ ਜਿਹੜਾ ਚੰਗੇ ਮੋਤੀਆਂ ਨੂੰ ਲੱਭਦਾ ਫਿਰਦਾ ਸੀ। ਜਦੋਂ ਉਹਨੂੰ ਇੱਕ ਮੋਤੀ ਭਾਰੇ ਮੁੱਲ ਦਾ ਮਿਲਿਆ ਤਾਂ ਉਹ ਗਿਆ ਅਤੇ ਆਪਣਾ ਸਭ ਕੁਝ ਵੇਚ ਕੇ ਉਸ ਨੂੰ ਮੁੱਲ ਲੈ ਲਿਆ। ਇਸ ਦ੍ਰਿਸ਼ਟਾਂਤ ਵਿੱਚ ਵਪਾਰੀ ਪ੍ਰਭੂ ਯਿਸੂ ਮਸੀਹ ਆਪ ਖੁਦ ਹਨ। ਭਾਰੇ ਮੁੱਲ ਦਾ ਮੋਤੀ ਉਹ ਕਲੀਸਿਆ ਹੈ ਜਿਸ ਲਈ ਉਸਨੇ ਆਪਣੇ ਆਪ ਨੂੰ ਸਲੀਬ ਤੇ ਕੁਰਬਾਨ ਕਰ ਦਿੱਤਾ, ਭਾਵ ਆਪਣਾ ਸਭ ਕੁਝ ਦੇ ਦਿੱਤਾ। ਜਦੋਂ ਇੱਕ ਸ਼ੈਲ ਵਿੱਚ ਇੱਕ ਕਣ ਕੁਚਲਿਆ ਜਾਂਦਾ ਹੈ ਤਾਂ ਇੱਕ ਮੋਤੀ ਬਣਦਾ ਹੈ। ਇਸ ਤਰ੍ਹਾਂ ਮਸੀਹ ਦੇ ਕੋਰੜੇ ਮਾਰਨ ਅਤੇ ਸਲੀਬ ਤੇ ਉਸ ਦਾ ਬਲੀਦਾਨ ਦੁਆਰਾ ਕਲੀਸਿਆ ਦੀ ਰਚਨਾ ਕੀਤੀ ਗਈ ਹੈ। ਪਿਆਰੇ ਭਰਾਵੋ ਤੇ ਭੈਣੋ, ਜੋ ਕੋਈ ਵੀ ਸਲੀਬ ਤੇ ਚੜਾਏ ਗਏ ਹਨ ਅਤੇ ਜਿਵਾਲੇ ਗਏ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਦਾ ਹੈ, ਉਹ ਪਾਪ ਦੀ ਸਜ਼ਾ ਤੋਂ ਬਚ ਜਾਂਦਾ ਹੈ ਅਤੇ ਪ੍ਰਭੂ ਉਸ ਨੂੰ ਕਲੀਸਿਆ ਵਿੱਚ ਸ਼ਾਮਿਲ ਕਰਦੇ ਹਨ। ਤੁਸੀਂ ਵੀ ਪ੍ਰਭੂ ਯਿਸੂ ਮਸੀਹ ਲਈ ਇੱਕ ਭਾਰੇ ਮੁੱਲ ਦਾ ਮੋਤੀ ਬਣੋ। ਪਰਮੇਸ਼ਰ ਅੱਗੇ ਤੁਹਾਡੇ ਲਈ ਸਾਡੀ ਇਹੀ ਪ੍ਰਾਰਥਨਾ ਹੈ।